ਨੌਜਵਾਨਾਂ ਦੇ ਲਈ ਆਪਣੇ ਸ਼ਹਿਰ ਤੇ ਆਪਣੇ ਘਰ ਵਿੱਚ ਨੌਕਰੀ ਪਾਉਣ ਦਾ ਸੁਨਹਿਰੀ ਮੌਕਾ। ਹਾਂ ਜੀ, ਤੁਸੀਂ ਠੀਕ ਸੁਣਿਆ, ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਰੋਡ ਤੇ ਸਥਿਤ CBA INFOTECH Gurdaspur ਦੀ ਨੰਬਰ 1 IT company ਹੈ, ਜਿੱਥੇ ਕੋਰਸ ਕਰਵਾਉਣ ਤੋਂ ਬਾਅਦ ਤੁਹਾਨੂੰ ਨੌਕਰੀ ਮਿਲੇਗੀ। ਦੱਸ ਦਈਏ ਕਿ CBA INFOTECH ਵਿਖੇ ਕੋਰਸ ਕਰਕੇ ਬਹੁਤ ਸਾਰੇ ਵਿਦਿਆਰਥੀ ਕਰ ਰਹੇ ਹਨ ਚੰਗੀਆਂ ਨੌਕਰੀਆਂ। ਇਸ ਲਈ ਆਪਣੇ ਚੰਗੇ ਭਵਿੱਖ ਲਈ ਅੱਜ ਹੀ ਸੰਪਰਕ ਕਰੋ। ਦੇਖੋ ਇੱਕ ਰਿਪੋਰਟ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ CBA INFOTECH Gurdaspur ਦੇ ਵਿੱਚ ਕੰਪਿਊਟਰ ਅਤੇ IT ਦੇ ਸਾਰੇ ਕੋਰਸਿਸ ਜਿਹੜੇ ਕਵਰ ਅਪ ਕਰਵਾਏ ਜਾਂਦੇ ਹਨ, ਜਿਵੇਂ basics of computer, Tally accounting, web designing, digital marketing, Python, graphic designing and ਹੋਰ ਵੀ ਇਹੋ ਜਿਹੇ ਕੋਰਸਿਸ ਕਰਾਏ ਜਾਂਦੇ ਹਨ, ਜਿਨ੍ਹਾਂ ਨੂੰ ਬੱਚਿਆਂ ਨੂੰ ਕਰਕੇ ਅੱਗੇ ਜੋਬ ਲੈਣ ਦੇ ਵਿੱਚ ਸਹਾਇਤਾ ਹੁੰਦੀ ਹੈ। ਉਹਨਾਂ ਸਾਰੇ ਬੱਚਿਆਂ ਦੇ ਲਈ ਜਿਨ੍ਹਾਂ ਨੇ 10th, plus 2 ਆਪਣੀ ਕਵਰ ਕਰ ਲਈ ਹੈ, ਉਹਨਾਂ ਦੇ ਲਈ ਵੀ ਇੱਥੇ ਸਕਿੱਲ ਡਿਵੈਲਪਮੈਂਟ ਕੋਰਸਿਸ ਅਵੇਲੇਬਲ ਹੈ। ਉਹ ਵੀ ਇੱਕ ਵਾਰ ਇੱਥੇ ਵਿਜ਼ਿਟ ਕਰ ਸਕਦੇ ਹਨ। ਉਹਨਾਂ ਨੂੰ ਵੀ ਆਪਾਂ ਕੰਪਲੀਟ ਗਾਈਡੈਂਸ ਪ੍ਰੋਵਾਈਡ ਕਰਦੇ ਪਏ ਹਾਂ।
ਬੱਚਿਆਂ ਦੀ ਪਲੇਸਮੈਂਟ ਨੂੰ ਲੈ ਕੇ ਵੀ ਇੱਥੇ ਕੋਈ ਕੀਤਾ ਹੈ?
ਹਾਂਜੀ, ਜਿਹੜੇ ਬੱਚਿਆਂ ਦੇ ਕੋਰਸ ਕੰਪਲੀਟ ਹੋ ਜਾਂਦੇ ਆ, ਉਹਨਾਂ ਵਿੱਚੋਂ ਅਸੀਂ ਬੱਚਿਆਂ ਨੂੰ ਵਧੀਆ ਤੋਂ ਵਧੀਆ ਕੰਪਨੀ ਦੇ ਵਿੱਚ ਪਲੇਸਮੈਂਟਸ ਪ੍ਰੋਵਾਈਡ ਕਰਾਉਂਦੇ ਹਾਂ। ਜਿੱਦਾਂ ਗਰਲਸ ਜਿਹੜੀਆਂ ਵਾ, ਕਈ ਕਹਿੰਦੇ ਕਿ ਅਸੀਂ ਬਾਹਰ ਜਾ ਕੇ ਜੋਬ ਨਹੀਂ ਕਰਨੀ, ਉਹਨਾਂ ਨੂੰ ਅਸੀਂ ਨੀਅਰ ਬਾਏ ਏਰੀਆ ਦੇ ਵਿੱਚ ਵੀ ਜੋਬ ਪ੍ਰੋਵਾਈਡ ਕਰਵਾਉਂਦੇ ਹਾਂ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਸਾਰੇ ਬੱਚਿਆਂ ਨੂੰ ਇਹੀ ਮੈਸੇਜ ਦੇਵਾਂਗੀ ਕਿ ਇੱਕ ਵਾਰੀ CBA INFOTECH Gurdaspur ਦੇ ਜ਼ਰੂਰ ਵਿਜ਼ਿਟ ਕਰੋ, ਸਾਡੇ ਨਾਲ ਜੁੜੋ। ਆਪਾਂ ਸਟੂਡੈਂਟਸ ਨੂੰ ਵਨ ਟੂ ਵਨ ਸੈਸ਼ਨਸ ਦਿੰਦੇ ਹਾਂ, ਪ੍ਰੈਕਟੀਕਲ ਨੌਲੇਜ ਜਿਹੜੀ ਆਪਾਂ ਪ੍ਰੋਵਾਈਡ ਕਰਾਉਂਦੇ ਪਏ ਹਾਂ ਐਂਡ ਲਾਈਵ ਪ੍ਰੋਜੈਕਟਸ ਉੱਤੇ ਕੰਮ ਕਰਨ ਦਾ ਮੌਕਾ ਦੇ ਰਹੇ ਹਾਂ। ਨੀਅਰ ਬਾਏ ਏਰੀਆਜ਼ ਦੇ ਵਿੱਚ ਕੋਈ ਵੀ ਇੰਸਟੀਟਿਊਟ ਨਹੀਂ ਪ੍ਰੋਵਾਈਡ ਕਰਦਾ ਪਿਆ ਹੈਗਾ ਅਤੇ ਇੱਕ ਵਾਰੀ CBA INFOTECH ਜ਼ਰੂਰ ਵਿਜ਼ਿਟ ਕਰੋ।